ਆਪਾਂ ਇਸ ਟਾਈਮ ਨਾ kharar ਹੈ। kharar ਦਾ ਹਾਲ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਵੀ ਕਿਆ ਹੋਇਆ ਵਾ, ਤੇ ਤੁਹਾਨੂੰ ਇੱਕ ਲਾਈਵ ਐਗਜ਼ਾਮਪਲ ਦਿਖਾਣਾ। ਤੇ ਮੈਂ ਕਹਿੰਦਾ ਉਰੇ ਬਥੇਰੀ ਦੁਨੀਆ ਰਹਿੰਦੀ ਹੈ, nirvana ਸਟਰੀਟ ਹੈ ਇਹ। ਤੁਹਾਨੂੰ ਏਰੀਆ ਦਾ ਹਾਲ ਦਿਖਾਉਣਾ ਕਿਆ ਆ। ਹਲੇ ਨਦੀ 'ਚ ਵੀ ਘੱਟ ਪਾਣੀ ਹੁੰਦਾ ਜਿੰਨਾ ਇੱਥੇ ਪਾਣੀ। ਤੁਹਾਨੂੰ ਦਿਖਾਣਾ ਕਿੰਨਾ ਕੁ ਜ਼ਿਆਦਾ ਪਾਣੀ ਹੈ। ਸਾਹਮਣੇ ਚੈੱਕ ਕਰੋ ਮਾਹੌਲ ਕਿਆ ਬਣਦਾ ਇੱਧਰ। ਇੱਧਰ ਨੂੰ ਦੇਖੋ, ਪਤਾ ਨਹੀਂ ਹੈਗਾ ਕਿਹੜੇ ਟਾਈਮ ਕਿੱਥੇ ਟੋਆ ਆ ਜਾਵੇ। ਜਿਹੜੀਆਂ ਵੀਡੀਓ ਅੱਜ ਕੱਲ੍ਹ ਰੀਲਾਂ 'ਚ ਦੇਖਦੇ ਨਾ, ਪਤਾ ਨਹੀਂ ਕਿਹੜੇ ਟਾਈਮ ਸੱਚ ਹੋਵੇ। ਤੁਸੀਂ ਪਾਣੀ ਦੇਖੋ ਕਿੰਨਾ ਖੜਾ ਹੋਇਆ, ਤੇ ਜਿਹੜੇ ਉਰੇ ਲੋਕ ਆ ਉਹ ਪਤਾ ਨਹੀਂ ਵਿਚਾਰੇ ਕਿੱਕਣਾ ਰਹੀ ਜਾਂਦੇ ਆ, ਕਿੱਕਣਾ ਨਹੀਂ ਰਹੀ ਜਾਂਦੇ। ਹੁਣ ਤਾਂ ਫਿਰ ਵੀ ਪਾਣੀ ਥੋੜਾ ਬਹੁਤਾ ਘਟ ਗਿਆ, ਪਹਿਲਾਂ ਤਾਂ ਘੱਟੋ ਘੱਟ ਡੇਢ ਡੇਢ ਫੁੱਟ ਪਾਣੀ ਦਾ ਉਰੇ। ਸਾਹਮਣੇ ਤੁਸੀਂ ਦੇਖ ਸਕਦੇ ਆ ਕਿਆ ਮਾਹੌਲ ਚਾਲ ਹੈ। ਮੀਂਹ ਹੋਰ ਪਈ ਜਾਂਦਾ ਤੇ ਪਾਣੀ ਉਰੇ ਨਿਕਲਣੇ ਦਾ ਹੈ ਨਹੀਂ। ਤੇ ਆਹ ਦੇਖੋ ਸਾਹਮਣੇ ਗੱਡੀ ਆ ਗਈ ਜਿਹੜੀ। ਆਹ ਦੇਖ ਇੱਧਰ ਚੱਪਲ ਤਿਰ ਗਈ ਵਿਚਾਰਿਆਂ ਦੀ। ਮੋਟਰਸਾਈਕਲ ਵਾਲਿਆਂ ਦਾ ਹੁੰਦਾ ਤਾਂ ਵੈਸੇ ਬੁਰਾ ਹਾਲ ਹੈ। ਉਰੇ ਦੀ ਹੈਗੀ ਉਹ ਐਮਐਲਏ anmolgaganmann, ਜਿਹੜੀ ਪੰਜ ਮਿੰਟ 'ਚ ਮਸਲੇ ਹੱਲ ਕਰਦੀ ਹੈ ਨਾ, ਉਹ ਹੈ ਅੱਜ ਕੱਲ੍ਹ ਉਰੇ। ਪਰ ਆਹ ਵਾਲਾ ਮਸਲਾ ਪਤਾ ਨਹੀਂ ਉਹਦੇ ਵਿਚਾਰੇ ਦੇ ਕਿਉਂ ਨਹੀਂ ਹੱਲ ਹੋਇਆ ਹੈਗਾ। ਭਲੀ ਚੰਗੀ ਅਸਤੀਫਾ ਦੇਣ ਲੱਗੀ ਸੀ, ਦੇ ਦਿੰਦੀ ਤਾਂ ਚੰਗਾ ਰਹਿੰਦਾ। ਹਾਲ ਦੇਖ ਲਓ ਤੁਸੀਂ ਕਿਆ ਹੋ ਰਿਹਾ ਇਸ ਟਾਈਮ। ਆਹ ਦੇਖ ਇੱਧਰ ਚੱਪਲ ਤਿਰ ਗਈ ਵਿਚਾਰਿਆਂ ਦੀ। ਮੋਟਰਸਾਈਕਲ ਵਾਲਿਆਂ ਦਾ ਹੁੰਦਾ ਤਾਂ ਵੈਸੇ ਬੁਰਾ ਹਾਲ ਹੈ। ਉਰੇ ਦੀ ਹੈਗੀ ਉਹ ਐਮਐਲਏ anmolgaganmann, ਜਿਹੜੀ ਪੰਜ ਮਿੰਟ 'ਚ ਮਸਲੇ ਹੱਲ ਕਰਦੀ ਹੈ ਨਾ, ਉਹ ਹੈ ਅੱਜ ਕੱਲ੍ਹ ਉਰੇ। ਪਰ ਆਹ ਵਾਲਾ ਮਸਲਾ ਪਤਾ ਨਹੀਂ ਉਹਦੇ ਵਿਚਾਰੇ ਦੇ ਕਿਉਂ ਨਹੀਂ ਹੱਲ ਹੋਇਆ ਹੈਗਾ। ਭਲੀ ਚੰਗੀ ਅਸਤੀਫਾ ਦੇਣ ਲੱਗੀ ਸੀ, ਦੇ ਦਿੰਦੀ ਤਾਂ ਚੰਗਾ ਰਹਿੰਦਾ। ਹਾਲ ਦੇਖ ਲਓ ਤੁਸੀਂ ਕਿਆ ਹੋ ਰਿਹਾ ਇਸ ਟਾਈਮ।